ਜੋ ਹੈ ਵੋਟਾ ਦੇਣ ਨੂੰ ਤਿਆਰ ਹੈ ਸਭ ਕੁਝ ਹੈ ਲੇਕਿਨ ਇੱਕ ਗੱਲ ਸੁਣੋ ਮੇਰੀ ਇਹ ਦੱਸੋ ਕਿ ਇਹ ਜੇਕਰ ਕੋਈ ਬੰਦਾ ਯਹਾਂ ਐਕਸੀਡੈਂਟ ਹੋ ਗਿਆ ਕੁਝ ਹੋ ਗਿਆ ਉਸ ਦਾ ਜ਼ਿੰਮੇਵਾਰ ਕੌਣ ਹੈ ਸਾਡਾ ਇਸ ਬਾਜ਼ਾਰ ਦੇ ਵਿੱਚ ਮੇਰੇ ਖਿਆਲ ਕਿਸੇ ਟਾਈਮ 'ਚ ਪੈਰ ਲੰਗੜ ਦੀ ਜਗ੍ਹਾ ਨਹੀਂ ਹੁੰਦੀ ਸੀ ਲੋਕਾਂ ਨੂੰ 2-2 4-4 5 ਮਿੰਟ ਖੜਨਾ ਪੈਂਦਾ ਸੀ ਸੜਕ ਟੱਪਣ ਲਈ ਔਰ ਹੁਣ ਹਾਲ ਇਹ ਹੈ ਕਿ ਲੋਕ ਵੇਲੇ ਬੈਠ ਕੇ ਨਿਕਲ ਜਾਂਦੇ ਆ ਕਾਰੋਬਾਰ ਬੰਦ 30-40% ਕਾਰੋਬਾਰ ਬੰਦ ਹੋ ਗਏ 2022 ਤੋਂ ਲੈ ਕੇ ਅੱਜ ਤੱਕ 2 ਸਾਲ ਤੱਕ ਤੁਸੀਂ ਇਹ ਦੇਖੋ ਵੀ ਇਹਦੀ ਹਾਲਤ ਜਿਹੜੀ ਇੱਥੇ ਪਈ ਆ ਤੇ ਇਸ ਸਰਕਾਰ ਦੇ ਜਿਹੜੇ ਨਮਾਇंदे ਆ ਉਨਾ ਦੇ ਕੰਨਾਂ ਤੇ ਜੂਨ ਨਹੀਂ ਸਰਕੀ ਜਿਹੜੇ ਲੋਕਲ ਮੈਂਬਰ ਪਾਰਲੀਮੈਂਟ ਸੇ ਇੱਥੇ ਜਿਹੜੇ ਉਹਨਾਂ ਦੇ ਕੰਨਾਂ ਤੇ ਕੋਈ ਜੂਨ ਨਹੀਂ ਸਰਕੀ ਤੇ ਇਹਦਾ ਤੁਸੀਂ ਦੇਖੋ ਵੀ ਇਹਨਾਂ ਦੁਕਾਨਦਾਰਾਂ ਕਿੰਨਾ ਜਿਹੜਾ ਹੈਗਾ ਖਮਿਆਜਾ ਸਾਡਾ ਮਹਿੰਦਰ ਗੈਂ ਦਾ ਜਿਹੜਾ ਟੋਟਲ ਬਾਜ਼ਾਰ ਆ ਇਹ ਸਭ ਤੋਂ ਪੁਰਾਣਾ ਬਾਜ਼ਾਰ ਹੈਗਾ ਇਸ ਏਰੀਏ ਦਾ ਤੇ ਉਹ ਸਾਰਾ ਬੜਾ ਖਮਿਆਜਾ ਭੁਗਤਣਾ ਪਿਆ ਕਈ ਤਾਂ ਦੁਕਾਨਦਾਰ ਇਥੋਂ ਦੁਕਾਨਾਂ ਵੀ ਸ਼ਿਫਟ ਕਰਕੇ ਮਤਲਬ ਕਿ ਵੇਚ ਕੇ ਵੀ ਚਲੇ ਗਏ ਹਲਕਾ ਰਾਜਪੁਰਾ ਦੇ ਸਾਬਕਾ ਵਿਧਾਇਕ ਸਰਦਾਰ ਹਰਦੀਪ ਸਿੰਘ ਕੰਬੋਜ ਰੇਲਵੇ ਸਟੇਸ਼ਨ ਰੋਡ ਤੇ ਬਣ ਰਹੇ ਰੇਲਵੇ ਓਵਰ ਬ੍ਰਿਜ ਦਾ ਦौरा ਕਰਨ ਲਈ ਪਹੁੰਚੇ ਜਿੱਥੇ ਉਹਨਾਂ ਦੇ ਨਾਲ ਨਗਰ ਕੌਂਸਲ ਪ੍ਰਧਾਨ ਨਰਿੰਦਰ ਸ਼ਾਸਤਰੀ ਮੌਜੂਦ ਰਹੇ ਉੱਥੇ ਹੀ ਮਹਿੰਦਰ ਗੰਜ ਬਾਜ਼ਾਰ ਦੇ ਦੁਕਾਨਦਾਰ ਤੇ ਕਾਂਗਰਸੀ पार्षद ਤੋਂ ਇਲਾਵਾ ਵੱਡੀ ਗਿਣਤੀ ਦੇ ਵਿੱਚ ਸ਼ਹਿਰ ਦੇ ਲੋਕ ਵੀ ਪਹੁੰਚੇ ਤਾਂ 2020 ਤੋਂ ਸ਼ੁਰੂ ਹੋਏ ਉਕਤ ਰੇਲਵੇ ਬ੍ਰਿਜ ਦੇ ਲਗਭਗ 4 ਸਾਲ ਪੂਰੇ ਹੋ ਚੁੱਕੇ ਨੇ ਪਰ ਹਾਲੇ ਤੱਕ ਇਸ ਦਾ ਕੰਮ ਪੂਰਾ ਨਹੀਂ ਹੋਇਆ ਕੰਮ ਪੈਂਡਿੰਗ ਹੈ ਜਿਸ ਕਾਰਨ ਮਹਿੰਦਰ ਗਾਂਝ ਬਾਜ਼ਾਰ ਦੇ ਦੁਕਾਨਦਾਰ ਅਤੇ ਉਕਤ ਪੁਲ ਦੇ ਨੇੜੇ ਰਹਿਣ ਵਾਲੇ ਲੋਕਾਂ ਦੇ ਵਿੱਚ ਭਾਰੀ ਰੋਸ ਦੇਖਣ ਨੂੰ ਮਿਲਿਆ ਜਿਨ੍ਹਾਂ ਦੇ ਵੱਲੋਂ ਇਹ ਸਮੱਸਿਆ ਸਾਬਕਾ ਵਿਧਾਇਕ ਦੇ ਨਾਲ ਵੀ ਸਾਂਝੀ ਕੀਤੀ ਗਈ ਤੇ ਇਸ ਮੌਕੇ ਤੇ ਸਾਬਕਾ ਵਿਧਾਇਕ ਸਰਦਾਰ ਹਰਦੀਆ ਸਿੰਘ ਕੰਬੋਜ ਦੇ ਵੱਲੋਂ ਲੋਕਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਕਿਹੜਾ ਦਲਾਸਾ ਦਿੱਤਾ ਗਿਆ ਤੇ ਕੀ ਕੁਝ ਕਹਿੰਦੇ ਹੋਏ ਨਜ਼ਰ ਆਉ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾਉਂਦੇ ਹਾਂ 2020 ਦੇ ਅੰਦਰ ਕਿਉਂਕਿ ਇਸ ਪੁਲ ਦੀ ਬਹੁਤ ਜ਼ਿਆਦਾ ਡਿਮਾਂਡ ਸੀ ਤੇ ਪਹਿਲਾਂ ਵੀ ਲਗਾਤਾਰ ਜਿਹੜੀਆਂ ਕੋਸ਼ਿਸ਼ਾਂ ਸੀ ਕਿ ਜਦੋਂ ਵੀ ਮੈਂ ਇਸ ਇਲਾਕੇ ਦੇ ਵਿੱਚ ਆਇਆ ਤਾਂ ਹਰ ਬੰਦਾ ਇਹ ਮਤਲਬ ਕਿ ਕਹਿ ਰਿਹਾ ਸੀ ਕਿ ਸਾਨੂੰ ਇਹ ਜਿਹੜਾ ਹੈਗਾ 40-50 ਪਿੰਡਾਂ ਦਾ ਸਾਡਾ ਇਹ ਇਹ ਜਿਹੜਾ ਰਸਤਾ ਇਹ ਪੈਂਦਾ ਹੈਗਾ ਤੇ ਇੱਥੇ ਜਿਹੜੀਆਂ ਹੈਗੀਆਂ ਟ੍ਰੇਨਜ਼ ਵਗੈਰਾ ਜਦੋਂ ਕ੍ਰੋਸਿੰਗ ਹੁੰਦੀ ਹੈ ਆ ਹੋਰ ਬਹੁਤ ਜ਼ਿਆਦਾ ਸਾਨੂੰ ਜਿਹੜੀ ਦਿੱਕਤ ਆਂਦੀ ਹੈ ਕਈ-ਕਈ ਘੰਟੇ ਜਿਹੜਾ ਇਹ ਬੰਦ ਪਿਆ ਰਹਿੰਦਾ ਤੇ ਮੈਂ ਬੜੀ ਕੋਸ਼ਿਸ਼ ਕਰਕੇ ਫਿਰ ਇਹ 2020 ਦੇ ਅੰਦਰ ਇਹ ਪੁਲ ਜਿਹੜਾ ਮਨਜ਼ੂਰ ਆ ਉਹ ਕਰਾਇਆ ਤੇ ਲਗਭਗ ਇਹਦੇ ਵਿੱਚ 26 ਕਰੋੜ ਰੁਪਏ ਸੀ ਜਿਹੜਾ ਉਹ 26 ਕਰੋੜ ਰੁਪਏ ਪੰਜਾਬ ਸਰਕਾਰ ਨੇ ਦੇਣਾ ਸੀ ਤੇ ਉੱਤੇ ਜਿਹੜਾ ਸੀਗਾ ਬਾਕੀ ਦੇ ਉੱਪਰਲੀ ਸਪੈਨਸ ਜਿਹੜੀ ਪੈਣੀ ਸੀ ਉਹ ਰੇਲਵੇ ਬਣਾਉਣੀ ਸੀ ਤੇ ਇਹ ਰੇਲਵੇ ਦਾ ਵੀ ਅਸੀਂ ਸਾਰਾ ਕੁਝ ਪਹਿਲਾਂ ਕੰਪਲੀਟ ਕਰਾ ਕੇ ਉਹਨਾਂ ਤੋਂ ਐਨਓਸੀ ਵਗੈਰਾ ਲੈ ਕੇ ਸਾਰਾ ਇਹਦਾ ਜਿਹੜਾ ਕੰਮ ਸੀ ਉਹ ਕਰਾਇਆ ਤੇ ਦੋ ਚੱਲਦੇ ਚੱਲਦੇ ਜਿਹੜਾ ਹੈ ਇਹ 2022 ਆ ਗਿਆ ਤੇ 2022 ਤੋਂ ਜਿਹੜਾ ਇਹ ਸੀਗਾ ਆਪਣਾ ਸਰਕਾਰ ਬਦਲ ਗਈ ਤੇ 2022 ਤੋਂ ਲੈ ਕੇ ਅੱਜ ਤੱਕ ਦੋ ਸਾਲ ਤੱਕ ਤੁਸੀਂ ਇਹ ਦੇਖੋ ਵੀ ਇਹਦੀ ਹਾਲਤ ਜਿਹੜੀ ਇੱਥੇ ਪਈ ਆ ਤੇ ਇਸ ਸਰਕਾਰ ਦੇ ਜਿਹੜੇ ਨਮਾਇੰਦੇ ਆ ਉਹਨਾਂ ਦੇ ਕੰਨਾਂ ਤੇ ਜੂੰ ਨਹੀਂ ਸਰਕੀ ਜਿਹੜੇ ਲੋਕਲ ਮੈਂਬਰ ਪਾਰਲੀਮੈਂਟ ਸੇ ਇੱਥੇ ਜਿਹੜੇ ਉਹਨਾਂ ਦੇ ਕੰਨਾਂ ਤੇ ਕੋਈ ਜੂੰ ਨਹੀਂ ਸਰਕੀ ਤੇ ਇਹਦਾ ਤੁਸੀਂ ਦੇਖੋ ਵੀ ਇਹਨਾਂ ਦੁਕਾਨਦਾਰਾਂ ਕਿੰਨਾ ਜਿਹੜਾ ਹੈਗਾ ਖਮਿਆਜਾ ਸਾਡਾ ਮਹਿੰਦਰ ਗਾਂ ਦਾ ਜਿਹੜਾ ਟੋਟਲ ਬਾਜ਼ਾਰ ਆ ਇਹ ਸਭ ਤੋਂ ਪੁਰਾਣਾ ਬਾਜ਼ਾਰ ਹੈਗਾ ਇਸ ਏਰੀਏ ਦਾ ਤੇ ਉਹ ਸਾਰਾ ਬੜਾ ਖਮਿਆਜਾ ਭੁਗਤਣਾ ਪਿਆ ਕਈ ਤਾਂ ਦੁਕਾਨਦਾਰ ਇਥੋਂ ਦੁਕਾਨਾਂ ਵੀ ਸ਼ਿਫਟ ਕਰਕੇ ਮਤਲਬ ਕਿ ਵੇਚ ਕੇ ਵੀ ਚਲੇ ਗਏ تھے ਕਈ ਜਾਣੇ ਆਪਣਾ ਬਿਜ਼ਨਸ ਸੀ ਜਿਹੜਾ ਉਹ ਇਥੋਂ ਸ਼ਿਫਟ ਕਰ ਲਿਆ ਸੋ ਮੈਂ ਹੈਰਾਨ ਆ ਤੇ ਇਹਨਾਂ ਲੋਕਾਂ ਤੇ ਕਿ ਤੁਸੀਂ ਇਹ ਦੇਖੋ ਕਿ ਜਿਹੜੇ ਬੰਦੇ ਚੁਣੇ ਜਾਂਦੇ ਆ ਤੇ ਚੁਣੇ ਗਏ ਹੋਏ ਬੰਦਿਆਂ ਦੀ ਡਿਊਟੀ ਹੁੰਦੀ ਹੈਗੀ ਆ ਕਿ ਉਹ ਆਪਣੇ ਇਲਾਕੇ ਦੀ ਡਿਵੈਲਪਮੈਂਟ ਕਰਾਉਣ ਜਾਂ ਇਲਾਕੇ ਦੇ ਜਿਹੜੇ ਕੰਮ ਆ ਹੋ ਕਰਾਉਣ ਪਰ ਉਹਨਾਂ ਦਾ ਬਿਲਕੁਲ ਧਿਆਨ ਹੀ ਨਹੀਂ ਗਿਆ ਇਹ ਤੇ ਨਾ ਹੀ ਉਹਨਾਂ ਨੇ ਇਸ ਗੱਲ ਦੇ ਕੋਈ ਧਿਆਨ ਦਿੱਤਾ ਕਿ ਅਸੀਂ ਇਸ ਦੀ ਜਿਹੜੀ ਹੈਗੀ ਲੋਕਾਂ ਦੀ ਏਡੀ ਵੱਡੀ ਦਿੱਕਤ ਆ ਇਸ ਨੂੰ ਅਸੀਂ ਜਿਹੜਾ ਪੂਰਾ ਕਰਾਈਏ ਇਦੇ ਨਾਲ ਨਾਲ ਹੋਰ ਵੀ ਸੀਗਾ ਕਿ ਅਸੀਂ ਜਿਹੜੀਆਂ ਸਾਈਡ ਤੇ ਜਿਹੜੀਆਂ ਦੁਕਾਨਾਂ ਸੀ ਉਹਨਾਂ ਨੂੰ ਮਤਲਕ ਜਿਹੜਾ ਰੈਗੂਲਰਾਈਜ਼ ਜਿਹੜਾ ਸੀਗਾ ਉਹ ਕਰਾਇਆ ਪਰ ਉੱਥੇ ਪ੍ਰਣਾਲਾ ਉੱਥੇ ਦਾ ਉੱਥੇ ਖੜਿਆ ਹੈਗਾ ਮੈਨੂੰ ਕੁਝ ਦਿਨ ਪਹਿਲਾਂ ਵੀ ਇਹ ਜਿਹੜੇ ਜਿੰਨੇ ਵੀ ਇਸ ਏਰੀਏ ਦੇ ਜਿਹੜੇ ਵਾਰਡ ਦੇ ਕੌਂਸਲਰ ਸਾਡੇ ਪਾਸ ਹੀ ਸਾਹਿਬ ਤੇ ਨਾਲ ਹੀ ਮੇਰੀ ਟੀਮ ਵਿਕਟਰ ਉਹ ਨਹੀਂ ਟੋਟਲ ਜਿਹੜੀ ਵਿਜੇ ਉਹ ਨਹੀਂ ਸਾਰੇ ਮੈਨੂੰ ਮਿਲੇ ਕਿ ਇਹ ਤਾਂ ਕੋਈ ਵੀ ਉਹਨਾਂ ਦੇ ਉਹ ਗੱਲ ਹੀ ਨਹੀਂ ਸੁਣਨ ਨੂੰ ਤਿਆਰ ਹੈਗੇ ਵੀ ਤੁਸੀਂ ਆਪ ਕੋਸ਼ਿਸ਼ ਕਰੋ ਦੈਨ ਆਈ ਗੋ ਟੂ ਦਾ ਡੀਆਰਐਮ ਅੰਬਾਲਾ ਤੇ ਹੋਰ ਸਾਰਿਆਂ ਨੂੰ ਮਤਲਬ ਕਿ ਮੈਂ ਗੱਲ ਵੀ ਕੀਤੀ ਜਾ ਕੇ ਕਿ ਕਿਵੇਂ ਉਹਨਾਂ ਨੇ ਕਿਹਾ ਕਿ ਅਸੀਂ ਮਤਲਬ ਕਹਿੰਦਾ ਵੀ ਸਾਨੂੰ ਹੋਰ ਵੀ ਬੜੇ ਡੈਪੂਟੇਸ਼ਨ ਜਿਹੜੇ ਹੈਗੇ ਆ ਇਹ ਪਹਿਲਾਂ ਵੀ ਉਹਨਾਂ ਨੂੰ ਇਹ ਖੁਦ ਵੀ ਮਿਲ ਕੇ ਆਏ ਤੇ ਹੋਰ ਤੇ ਇਹਦਾ ਵੀ ਅਸੀਂ ਜਿਹੜਾ ਹੈਗਾ ਇਹਨੂੰ ਵੀ ਹਾਈ ਅਥਾਰਟੀ ਦੇ ਧਿਆਨ ਚ ਵੀ ਲਿਆਂਦਾ ਤੇ ਇਹਦੀ ਅਸੀਂ ਜਿਹੜਾ ਹੈਗਾ ਜਲਦੀ ਤੋਂ ਜਲਦੀ ਇਹਦਾ ਅਸੀਂ ਉਹ ਕਰਾ ਕੇ ਦੇਾਂਗੇ ਤੇ ਇਹ ਪਰ ਇਹ ਦਿੱਕਤ ਇੰਨੀ ਆ ਮੈਨੂੰ ਕੁਛ ਦਿਨ ਪਹਿਲਾਂ ਹੀ ਇਹ ਦੱਸ ਰਹੇ ਸੀ ਕਿ ਸਾਡਾ ਕੋਈ ਇੱਥੇ ਬਿਮਾਰ ਹੋ ਗਿਆ ਰਾਤ ਨੂੰ ਕੋਈ ਲੇਡੀ ਤੇ ਅਸੀਂ ਇੱਥੋਂ ਘੁੰਮ ਕੇ ਬਾਹਰ ਸਾਨੂੰ ਲਿਬਰਟੀ ਚੌਂਕ ਹਸਪੀਟਲ ਦੇ ਵਿੱਚ ਚਾਣਾ ਪਿਆ ਕਿੰਨਾ ਮਤਲਬ ਕਹਿੰਦਾ ਵੀ ਲੰਮਾ ਜਿਹੜਾ ਇਹ ਇਹਨਾਂ ਨੂੰ ਉਹ ਰਸਤਾ ਜਿਹੜਾ ਹੈਗਾ ਉਹ ਘੁੰਮ ਕੇ ਜਿਹੜਾ ਹੈਗਾ ਆਪਣਾ ਪੇਸ਼ੈਂਟਸ ਨੂੰ ਜਿਹੜੇ ਉੱਥੇ ਲੈ ਕੇ ਆਣੇ ਆ ਤੇ ਇਹ ਪਬਲਿਕ ਦੀ ਜਿਹੜੀ ਦਿੱਕਤ ਆ ਤਾਂ ਇਹਨਾਂ ਦਾ ਕੋਈ ਵੀ ਧਿਆਨ ਨਹੀਂ ਸੀ ਜੇ ਮੈਨੂੰ ਤਾਂ ਇਹ ਸਮਝ ਨਹੀਂ ਆ ਰਹੀ ਕਿ ਮੇਰੇ ਕੀਤੇ ਹੋਏ ਕੰਮਾਂ ਨੂੰ ਜਾਂ ਤਾਂ ਇਹਨਾਂ ਦੇ ਮਨ ਦੇ ਵਿੱਚ ਇਹ ਖੁੰਧਕ ਹੈ ਵੀ ਇਹ ਪੂਰਾ ਨਹੀਂ ਕਰਾਣਾ ਚਾਹੁੰਦੇ ਹੈਗੇ ਵੀ ਇਸ ਇਨਸਾਨ ਨੇ ਕਿਉਂ ਸ਼ੁਰੂ ਕਰਾਇਆ ਸੀ ਅੱਜ ਕੱਲਾ ਇਹ ਆਰੋਬੀ ਦਾ ਮਾਮਲਾ ਨਹੀਂ ਹੈ ਮੈਂ ਤੁਹਾਨੂੰ ਦੱਸਾਂ ਤੇ ਇਹਨਾਂ ਦੇ ਨਾਲ-ਨਾਲ ਇਹਨਾਂ ਦੇ ਰੋਜ਼ਗਾਰ ਦਾ ਵੀ ਬਹੁਤ ਵੱਡਾ ਮਾਮਲਾ ਹੈਗਾ ਸਭ ਤੋਂ ਵੱਡਾ ਇਹ ਹੈ ਕਿ ਇਹਨਾਂ ਨੇ ਆਪਣੇ ਬੱਚਿਆਂ ਦਾ ਪਾਲਣ ਪੋਸਣ ਕਰਨਾ ਹੈਗਾ ਜਿਹੜਾ ਤੇ ਕੀ ਜਿਹੜੇ ਲੋਕ ਅੱਜ ਉਹਰੇ ਤੋਂ ਵਪਾਰ ਚੇਂਜ ਕਰਕੇ ਆਪਣਾ ਬਿਜ਼ਨਸ ਚੇਂਜ ਕਰਕੇ ਚਲੇ ਗਏ ਜਾਂ ਉਹਰੇ ਤੋਂ ਆਪਣੀਆਂ ਦੁਕਾਨਾਂ ਸੇਲ ਕਰਕੇ ਗਏ ਹੂਜ ਰਿਸਪੌਂਸੀਬਲ ਫਾਰ ਥੈਟ ਕੌਣ ਇਹਦੇ ਲਈ ਜ਼ਿੰਮੇਵਾਰ ਹੈ ਕੰਪੋਲ ਸਾਹਿਬ ਦੁਕਾਨਦਾਰਾਂ ਦਾ ਤਾਂ ਇਹ ਵੀ ਕਹਿਣਾ ਵੀ ਅਸੀਂ ਤਾਂ ਸ਼ਾਇਦ ਗਲਤੀਆਂ ਕਰਤੀ ਵੀ ਇਹ ਪੁੱਲ ਬਣਾਉਣ ਵਾਸਤੇ ਕਹਿਤਾ ਇਸ ਤੋਂ ਤਾਂ ਅੱਛਾ ਫਾਟਾ ਕੀ ਠੀਕ ਸੀਗਾ ਕਿਰਦਾਰ ਦੁਕਾਨਾਂ ਤਾਂ ਚੱਲ ਰਹੀਆਂ ਨੇ ਹੁਣ ਕਾਰਨ ਤਾਂ ਕੀ ਕਰਨ ਉਹ ਵਿਚਾਰੇ ਆਪਣਾ ਸੱਚਾ ਰੋਂਦੇ ਆ ਮੈਂ ਤੁਹਾਨੂੰ ਦੱਸਾਂ ਮੈਂ ਬਿਲਕੁਲ ਉਹਨਾਂ ਦੇ ਦੁੱਖ ਦੇ ਨਾਲ ਆ ਇਸ ਗੱਲ ਦੇ ਅੰਦਰ ਉਹ ਸੱਚਾ ਰੋਂਦੇ ਹੈਗੇ ਆ ਉਹਨਾਂ ਨੂੰ ਇਹ ਵੀ ਸੀ ਪਤਾ ਕਿ ਅਗਰ ਸਰਕਾਰ ਨਾ ਜਾਂਦੀ ਹਰਦੀਪਾਲ ਸਿੰਘ ਸਾਡਾ ਐਮਐਲਏ ਹੁੰਦਾ ਤਾਂ ਅੱਜ ਤੋਂ 2 ਸਾਲ ਪਹਿਲਾਂ ਇਹ ਮੁਕੰਮਲ ਹੋਇਆ ਹੋਣਾ ਸੀਗਾ ਇਹ ਪਰ ਹੁਣ ਸਭਾ 2 2.5 ਸਾਲ ਹੋ ਗਏ ਉੱਥੇ ਦੀ ਉੱਥੇ ਹੀ ਗੱਲ ਖੜੀ ਹੈਗੀ ਇਹ ਸੋ ਮੈਨੂੰ ਇੱਕ ਨਹੀਂ ਸਮਝ ਆਂਦੀ ਕਿ ਜਿਹੜੀ 70 75 ਸਾਲ ਦੀ ਡਿਮਾਂਡ ਹਰਦੀਪਾਲ ਸਿੰਘ ਨੇ ਪੂਰੀ ਕੀਤੀ ਕਿ ਤੁਸੀਂ ਚਲੋ ਉਸ ਨੂੰ ਕੰਪਲੀਟ ਤੱਕ ਕਰਾ ਦਿਓ ਮੈਂ ਤਾਂ ਤੁਹਾਡਾ ਵੀ ਥੈਂਕਸ ਕਰਾਂਗਾ ਜਾਂ ਆ ਕੇ ਇੱਥੇ ਕਿ ਤੁਸੀਂ ਇਹ ਕਰਾ ਦਿਓ ਪਰ ਜੇ ਲੋਕਾਂ ਦਾ ਤੁਸੀਂ ਲਹੂ ਪੀਂਟੇ ਲੱਗੇ ਹੋਏ ਕਿ ਉੱਠੇ ਕੰਮਾਂਗੇ ਨਹੀਂ ਜ਼ਰੂਰ ਇਹਨਾਂ ਦਾ ਧਿਆਨ ਦਿੱਇਆ ਜਾਂਦਾ ਲੋਕੀ ਆਪਣੀ ਜਾਣਕਾਰੀ ਦੇ ਵਿੱਚ ਵਾਅਦਾ ਵੀ ਕਰਨਾ ਚਾਹਣਗੇ ਕਿ ਇਹ ਪੁੱਲ ਆਖਰ ਪੰਜਾਬ ਸਰਕਾਰ ਦੀ ਕਰਕੇ ਰੁਕਿਆ ਹੈ ਕਿ ਕੇਂਦਰ ਕੇਂਦਰ ਸਰਕਾਰ ਦਾ ਨਹੀਂ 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 ਪੰਜਾਬ ਸਰਕਾਰ ਦਾ ਸੰਦੀਪ ਆਪਾ ਨੇ ਕੁਝ ਨਹੀਂ ਮਤਲਕ ਇਹਦਾ 26 ਕਰੋੜ ਰੁਪਏ ਸੀ ਇਹ ਹਰਦੀਾਲ ਸਿੰਘ ਖੁਦ ਮਨਜ਼ੂਰ ਕਰਾ ਕੇ ਆਇਆ ਸੀਗਾ ਇਹਦਾ ਪੰਜਾਬ ਸਰਕਾਰ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਉਹਨਾਂ ਦਾ ਕੰਮ ਮੇਰੇ ਗੱਲ ਸੁਣੋ ਮੋਰ ਥੈਨ 80% ਕੰਪਲੀਟ ਆ ਤੇ ਇਹ ਤਾਂ ਜਿੱਦ ਨੇ ਸਪੈਨ ਪੈ ਗਈ ਉਹ ਜਿਹੜਾ ਪੂਰੇ ਦਾ ਪੂਰਾ ਪੈਸਾ ਉਹ ਇਹਨਾਂ ਦੇ ਹੈਡ ਦੇ ਵਿੱਚ ਹੈ ਤੇ ਇਹ ਨਾਲ ਜਿਹੜਾ ਹੈਗਾ ਕੰਪਲੀਟ ਹੋ ਜਣਾ ਇਹ ਤਾਂ ਰੇਲਵੇ ਦਾ ਮਤਲਬ ਕਿ ਸੀਗਾ ਜਿਹੜਾ ਇਹ ਰੇਲਵੇ ਦੇ ਸਾਰਨ ਕਰਕੇ ਲੋਕਾਂ ਦੀ ਜਾਣਕਾਰੀ ਦੀ ਵਾਅਦਾ ਕਰਨਾ ਚਾਹੁੰਦੇ ਕਿਉਂਕਿ ਹਲਕਾ ਇੰਚਾਰਜ ਜਿਹੜੇ ਭਾਜਪਾ ਦੇ ਹੈਗੇ ਜਗਦੀਸ਼ ਕੁਮਾਰ ਜੱਗਾ ਉਹਨਾਂ ਨੂੰ ਇਹ ਹੀ ਨਹੀਂ ਪਤਾ ਕਿ ਕੇਂਦਰ ਸਰਕਾਰ ਕਰਕੇ ਰੁਕਿਆ ਹੋਇਆ ਹੈ ਜਾਂ ਉਹ ਪੰਜਾਬ ਸਰਕਾਰ ਕਰਕੇ ਰੁਕਿਆ ਹੈ ਕਿਉਂਕਿ ਅਸੀਂ ਉਹਨਾਂ ਨੂੰ ਪੁੱਛਿਆ ਕਿ ਪੰਜਾਬ ਸਰਕਾਰ ਕਰਕੇ ਰੁਕਿਆ ਹੈ ਕੇਂਦਰ ਵੱਲੋਂ ਤਾਂ ਸਾਰਾ ਕੁਝ ਹੋ ਗਿਆ ਦੇਖੋ ਮੇਰੀ ਗੱਲ ਸੁਣੋ ਪੰਜਾਬ ਸਰਕਾਰ ਵੱਲੋਂ ਕਿ ਮੇਰੇ ਪੰਜਾਬ ਸਰਕਾਰ ਦਾ 26 ਕਰੋੜ ਰੁਪਇਆ ਇਹ ਜਦੋਂ ਸਟਾਰਟ ਹੁੰਦਾ ਨਾ ਜਦੋਂ ਕੰਮ ਇਹ ਉਹਨਾਂ ਦੇ ਇਹ ਬਜਟ ਅਪਰੂਵਲ ਹੁੰਦੀ ਹੈ ਤੇ ਉਸੇ ਟਾਈਮ ਜਿਹੜਾ ਇਹ ਹਰਦੀਾਲ ਸਿੰਘ ਨੇ ਮਨਜ਼ੂਰ ਕਰਾਤਾ ਸੀਗਾ ਉਹਨਾਂ ਨੂੰ ਜਦ ਕਿਸੇ ਗੱਲ ਦਾ ਪਤਾ ਨਹੀਂ ਤਾਂ ਉਹਨਾਂ ਨੂੰ ਗੱਲੇ ਨਹੀਂ ਕਰਨੀ ਚਾਹੀਦੀ ਮੈਂ ਤੁਹਾਨੂੰ ਦੱਸਾਂ ਉਹਨਾਂ ਨੂੰ ਇਹ ਨਹੀਂ ਪਤਾ ਕਿ ਕਿਹੜਾ ਸਟੇਟ ਗਵਰਨਮੈਂਟ ਦਾ ਕੀ ਮਤਲਬ ਕਿ ਇਹਦੇ ਵਿੱਚ ਰੋਲ ਹੈ ਤੇ ਗਵਰਨਮੈਂਟ ਆਫ ਇੰਡੀਆ ਦਾ ਕੀ ਰੋਲ ਕਿ ਰੇਲਵੇ ਲਾਈਨ ਦੇ ਉੱਪਰ ਜਿਹੜੀ ਪਾਰਟ ਬਣਨਾ ਉਹ ਤਾਂ ਕੇਂਦਰ ਸਰਕਾਰ ਉਹ ਉਹ ਗਵਰਨਮੈਂਟ ਉਹ ਸਿਰਫ ਤੇ ਸਿਰਫ ਰੇਲ 'ਤੇ ਵੋਟ ਨਹੀਂ ਕਰਨਾ ਹਾਂਜੀ ਸਾਡਾ ਇਸ ਬਾਜ਼ਾਰ ਦੇ ਵਿੱਚ ਮੇਰੇ ਖਿਆਲ ਕਿਸੇ ਟਾਈਮ 'ਚ ਪੈਰ ਲੰਗੜ ਦੀ ਜਗ੍ਹਾ ਨਹੀਂ ਹੁੰਦੀ ਸੀ ਲੋਕਾਂ ਨੂੰ 2-2 4-4 5 ਮਿੰਟ ਵੀ ਖੜਨਾ ਪੈਂਦਾ ਸੀ ਸੜਕ ਟੱਪਨ ਲਈ ਔਰ ਹੁਣ ਹਾਲ ਇਹ ਹੈ ਕਿ ਲੋਕ ਵੇਲੇ ਬੈਠ ਕੇ ਨਿਕਲ ਜਾਂਦੇ ਨੇ ਕਾਰੋਬਾਰ ਬੰਦ 30-40% ਕਾਰੋਬਾਰ ਬੰਦ ਹੋ ਗਏ ਜੀ ਔਰ ਹਾਲ ਇਹ ਕਿ ਲੋਕਾਂ ਦੇ ਜਿਹੜੇ ਗਾਹਕ ਹੈ 3 ਸਾਲ 4 ਸਾਲ ਕੋਵਿਡ ਨਿਕਲੇਗਾ ਕੋਵਿਡ ਤੋਂ ਬਾਅਦ ਅੱਜ ਦਾ ਹਾਲ ਹੈ ਤੇ ਆਪਣੇ ਆਪਣੇ ਦਮ ਤੇ ਲੜ ਰਹੇ ਆ ਜਿੰਨੀ ਵੀ ਲੜਾਈ ਲੜ ਰਹੇ ਆ ਪਰ ਬਹੁਤ ਔਖਾ ਅੱਜ ਦੇ ਰੇਟ 'ਚ ਕੰਪੀਟੀਸ਼ਨ ਲੜਨਾ ਆਸਾਨ ਖਾਲਾ ਜੀ ਦਾ ਬਾੜਾ ਨਹੀਂ ਹੈ ਪਰ ਠੀਕ ਹੈ ਲੜ ਰਹੇ ਆ ਜਿੱਦਾਂ ਵੀ ਆ ਸਰਕਾਰਾਂ ਦਾ ਜੋ ਵੀ ਸਿਸਟਮ ਹੈ ਸਾਡੇ ਸਮਝ ਨਹੀਂ ਆ ਰਿਹਾ ਵੀ ਕਿੱਦ ਤੇ ਜੋ ਵੀ ਜਿੱਦਾ ਪਰ ਹਾਲੇ 4 ਸਾਲ ਮੇ 2020 ਚੋਂ 2020 ਫਰਵਰੀ ਜੀ ਜੀ ਸਰ ਸਾਬ ਕੰਮ ਦੇ ਕਿੰਨਾ ਪਰਸੈਂਟ ਫਰਕ ਪਿਆ ਜੀ ਇਹ ਜਦੋਂ ਸ਼ੁਰੂ ਹੋਇਆ ਕੋਈ 50 60 ਪਰਸੈਂਟ ਜੀ ਏ ਮੈਂ ਕੰਜ਼ਰਵੇਟਿਵ ਐਸਟੀਮੇਟਰ ਸਰ ਤੁਸੀਂ ਕਿਸੇ ਨੂੰ ਅਪਰੋਚ ਕੀਤੀ ਹੈ ਸਰਕਾਰ ਦੇ ਬੰਦੇ ਨੂੰ ਜਾਂ ਐਮਐਨ ਦੇ ਕੋਲ ਉਸ ਦਾ ਸਾਰੇ ਡਿਪਾਰਟਮੈਂਟਸ ਕੋਲ ਗਏ ਜਿਹੜੇ ਡਿਪਾਰਟਮੈਂਟ ਹੈ ਕੀ ਜਵਾਬ ਮਿਲਿਆ ਤੁਹਾਨੂੰ ਸਾਰੇ ਇਹ ਕਾਰਵਾਈ ਆਪਣੇ ਮਨੋਂ ਕਹਿੰਦੇ ਆ ਚੱਲ ਰਹੀ ਹੈ ਔਰ ਹੁਣ ਕਿੱਦਾਂ ਚੱਲਦੀ ਸਾਡੇ ਦਾ ਸਤ ਦੁਕਾਨਦਾਰ ਆਦਮੀ ਸਾਨੂੰ ਨਹੀਂ ਪਤਾ ਹੁੰਦਾ ਵੀ ਕੀ ਚੱਲਦਾ ਸਾਰੀ ਰਿਕੁਐਸਟ ਲੈ ਕੇ ਜਾ ਸਕਦੇ ਆ ਦਫ਼ਤਰਾਂ ਕੋਲ ਵੀ ਇਹਨੂੰ ਕਰ ਲਓ ਬਸ ਉਹ ਜਿੱਦਾਂ ਵੀ ਹੁੰਦਾ ਉਹ ਆਪਣੇ ਹਿਸਾਬ ਸਿਰ ਹੁੰਦਾ ਹੁਣ ਉਹਦੇ ਚ ਲੇਕਿਨ ਪ੍ਰੋਗਰੈਸ ਹੈ ਕਿ ਹੌਲੀ ਜਾਂ ਜਿੱਦਾਂ ਵੀ ਕਹੇ ਉਹਨੂੰ 4 ਸਾਲ ਬਹੁਤ ਬੜਾ ਪੀਰੀਅਡ ਹੈ ਦੁਕਾਨਦਾਰਾਂ ਲਈ ਸਹਿ ਕਾਰੋਬਾਰ ਲਈ ਸੈਣਾ ਬਹੁਤ ਔਖਾ ਅੱਜ ਦੀ